ਅਗਰ ਸ਼ੁਭਦੀਪ ਮੂਸੇਵਾਲੇ ਨੂੰ ਪੰਜਾਬ ਦੀ ਸਰਕਾਰ, ਜਿਹਦਾ ਚੀਫ ਮਿਨਿਸਟਰ ਆਪਣੇ ਆਪ ਨੂੰ ਕਹਿੰਦਾ ਮੈਂ ਸਿੱਖ ਆ, ਅਗਰ ਉਹ ਇਨਸਾਫ ਨਹੀਂ ਦੇ ਸਕਿਆ, ਤੇ ਫਿਰ ਇਹ ਇਨਸਾਫ ਕਿੱਥੋਂ ਲੈਣਗੇ? ਹੁਣ ਤਾਂ ਸਾਡੀ ਅਰਦਾਸ ਉਸ ਵਾਹਿਗੁਰੂ ਦੀ ਕਚਹਿਰੀ 'ਚ ਹੀ ਹੈ ਕਿ ਦੇਰ ਹੋ ਸਕਦੀ ਆ, ਅੰਧੇਰ ਨਹੀਂ ਹੋਣਾ ਚਾਹੀਦਾ। ਔਰ ਇਸ ਹੋਣਹਾਰ ਸਾਡੇ ਕਲਾਕਾਰ ਸ਼ੁਭਦੀਪ ਦੀ ਇਨਸਾਫ ਦੀ ਲੜਾਈ ਜਾਰੀ ਰੱਖਾਂਗੇ ਔਰ ਇੱਕ ਦਿਨ ਇਨਸਾਫ ਲੈ ਕੇ ਹੀ ਹਟਾਂਗੇ ਔਰ ਸਾਡੀ ਪਰਿਵਾਰ ਦੇ ਨਾਲ ਹਮਦਰਦੀ ਹੈ।
ਖਹਿਰਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਵਿਰੋਧੀ, ਚਾਹੇ ਮੌਜੂਦਾ ਸਰਕਾਰ ਹੈ ਜਾਂ ਕੇਂਦਰ ਦੀ ਹੈ, ਪਹਿਲਾਂ ਤਾਂ ਸਿੱਧੂ ਦੇ ਪਰਿਵਾਰ ਨੂੰ ਮਿਲਣਾ ਵੀ ਨਹੀਂ ਚਾਹੁੰਦੇ ਸੀ, ਹੁਣ ਸਪੀਚਾਂ 'ਚ ਕਹਿੰਦੇ ਇਨਸਾਫ ਦੇਵਾਂਗੇ।
ਦੇਖੋ, ਗੱਲ ਇਹ ਆ ਕਿ ਇਹ ਬਹੁਤ ਵੱਡਾ ਇੱਕ ਸਾਜ਼ਿਸ਼ ਦੇ ਤਹਿਤ ਕਤਲ ਕੀਤਾ ਗਿਆ, ਬਹੁਤ ਵੱਡੀ ਮੈਸਿਵ ਕਨਸਪੀਰੇਸੀ ਦੇ ਤਹਿਤ ਕਤਲ ਹੋਇਆ। ਔਰ ਜਿਹੜਾ ਪਰਿਵਾਰ ਪੁਲਿਸ ਨੂੰ ਚਾਰ ਪੰਜ ਨਾਮ ਰਿਪੀਟਡਲੀ ਦੇ ਰਿਹਾ ਕਿ ਇਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇ, ਕਿਸੇ ਨੂੰ ਇਨਵੈਸਟੀਗੇਟ ਹੀ ਨਹੀਂ ਕੀਤਾ, ਤਾਂ ਸਰਕਾਰ ਦੀ ਮਨਸ਼ਾ ਤਾਂ ਉੱਥੇ ਫੇਲ ਹੋ ਗਈ ਹੈ। ਔਰ ਜਿਹਨਾਂ ਲੋਕਾਂ ਨੇ ਸ਼ੇਅਰ ਕੀਤੀ ਸੀ information about leakage of security, sorry, withdrawal of security, ਉਹਨਾਂ ਦੇ ਖਿਲਾਫ ਕੋਈ ਮਾੜੀ ਮੋਟੀ IT act ਦੀ ਵੀ ਕੋਈ FIR ਨਹੀਂ ਦਰਜ। ਆਮ ਹਰ ਇੱਕ ਬੰਦੇ ਤੇ, ਜਿਹੜਾ ਕੋਈ ਕੇਜਰੀਵਾਲ ਦੇ ਖਿਲਾਫ ਟਵੀਟ ਵੀ ਕਰ ਦਿੰਦਾ, ਉਹਦੇ ਖਿਲਾਫ ਝੱਟ ਇਮੀਡੀਏਟਲੀ FIR ਕਰਦੇ ਨੇ, ਟਵਿੱਟਰ ਹੈਂਡਲ ਬੰਦ ਕਰਦੇ ਨੇ, ਫੇਸਬੁੱਕ ਬਲੌਕ ਕਰ ਦਿੰਦੇ ਨੇ। ਪਰ ਜਿਨ੍ਹਾਂ ਲੋਕਾਂ ਨੇ ਏਡੀ ਮਹੱਤਵਪੂਰਨ ਇੱਕ ਸਨਸਨੀ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਿਡਰਾਅ ਕਰ ਲਈ, ਉਹਨਾਂ ਦੇ ਖਿਲਾਫ 2 ਸਾਲ ਬੀਤ ਜਾਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਗਈ। ਇਸ ਲਈ ਜਿੱਦਣ ਸਰਕਾਰ ਬਦਲੇਗੀ, ਟੌਪ ਪ੍ਰਾਇਓਰਿਟੀ Congress ਦੀ ਹੋਵੇ to ensure justice to the brutal, barbaric killing of Shubhdeep Sidhu Moosewala.
ਅੱਜ ਗਲੇ ਤੇ ਕਾਲੀ ਪੱਟੀ ਬੰਨ੍ਹ ਕੇ ਆਏ ਹੋ, ਰੋਸ ਪ੍ਰਦਰਸ਼ਨ?
ਰੋਸ ਹੀ ਹੈ ਜੀ, ਰੋਸ।
ਸਾਰਾ ਦਿਨ ਏਦਾਂ ਹੀ ਰਹੇ ਸਾਰੇ?
ਸਾਰਾ ਦਿਨ ਇਦਾਂ ਚੱਲੇਗਾ ਔਰ ਰੋਸ ਰਹੇਗਾ ਔਰ ਉਦੋਂ ਤੱਕ ਰਹੇਗਾ ਜਦੋਂ ਤੱਕ ਇਹਨੂੰ ਇਨਸਾਫ ਨਹੀਂ।
ਖਹਿਰਾ ਸਾਹਿਬ, ਪੰਜਾਬ ਸਰਕਾਰ ਵੱਲੋਂ ਜੀ ਮੀਡੀਆ ਦੇ ਚੈਨਲ ਬਲੈਕ ਆਊਟ ਕਰ ਦਿੱਤੇ ਗਏ ਨੇ ਪੰਜਾਬ ਦੇ ਵਿੱਚ, ਕਿਸ ਤਰੀਕੇ ਨਾਲ ਦੇਖਦੇ ਹੋ? ਲੋਕਤੰਤਰ ਦੇ ਚੌਥੇ ਸਤੰਭ ਤੇ ਹਮਲਾ ਕੀਤਾ ਜਾ ਰਿਹਾ।
ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਜਿੰਨਾ ਮੀਡੀਆ ਨੂੰ ਭਗਵੰਤ ਮਾਨ ਨੇ ਗੈਗ ਕੀਤਾ, ਇੰਟੀਮੀਡੇਟ ਕੀਤਾ, ਡਰਾਇਆ, ਧਮਕਾਇਆ, ਬੰਦ ਕੀਤਾ, ਔਰ ਜ਼ੀ ਦੀ ਜਿਹੜੀ ਇਹ ਵਿਊਅਰਸ਼ਿਪ ਹੈ, ਉਹ ਬਹੁਤ ਲਾਰਜ ਸਕੇਲ ਹੈ। ਇਹਨਾਂ ਨੂੰ ਬੰਦ ਕਰਨਾ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅਜੀਤ ਅਖਬਾਰ ਦੇ ਮੋਢੀ ਔਰ ਬਾਨੀ, ਉਹਨਾਂ ਦੇ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਤੇ ਵਿਜੀਲੈਂਸ ਦਾ ਮੁਕੱਦਮਾ ਕਰਨਾ, ਇਹ ਸਾਫ਼ ਜ਼ਾਹਰ ਹੋ ਗਿਆ ਕਿ ਇਹ ਮੋਦੀ ਨਾਲੋਂ ਘੱਟ ਤਾਨਾਸ਼ਾਹ ਨਹੀਂਗੇ ਔਰ ਇਹਨਾਂ ਨੇ ਮੀਡੀਆ ਨੂੰ ਬਹੁਤ ਬੁਰੀ ਤਰ੍ਹਾਂ ਹਾਈਜੈਕ ਕੀਤਾ ਹੋਇਆ। ਪੰਜਾਬ ਦੇ ਵਿੱਚ ਮੀਡੀਆ ਦੀ ਆਜ਼ਾਦੀ ਦੇ ਉੱਤੇ ਵੱਡਾ ਡਾਕਾ ਅਖੌਤੀ ਆਮ ਆਦਮੀਆਂ ਨੇ ਮਾਰ ਕੇ ਸਾਬਤ ਕਰਤਾ ਕਿ ਇਹ ਤੇ ਮੋਦੀ ਇੱਕੋ ਹੀ ਸਿੱਕੇ ਦੇ ਦੋ ਪਹਿਲੂ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।